55 ਸਾਲ ਦੀ ਉਮਰ ਹੋ ਗਈ ਹੈ, ਕਿੰਨੀਆਂ ਸਰਕਾਰਾਂ ਆਈਆਂ, ਕਿੰਨੀਆਂ ਗਈਆਂ, ਕਦੀ ਮੁੱਖ ਮੰਤਰੀ ਨੂੰ ਇਦਾਂ ਦੇਖਿਆ?
ਨਾ ਜੀ, ਨਾ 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 ਨਾ, ਮੁੱਖ ਉੱਤੋਂ ਹੀ ਜਹਾਜ਼ ਉੱਤੋਂ ਹੀ ਲੰਘ ਜਾਂਦੇ, ਜਹਾਜ਼ ਉੱਤੋਂ ਦੀ ਲੰਘ ਜਾਂਦੇ ਆ।
ਪਾਰਟੀਆਂ ਤਾਂ ਕਹਿੰਦੀਆਂ, ਕਹਿੰਦੇ ਕਿ ਲੋਕਾਂ ਨੇ ਨਕਾਰ ਦਿੱਤੇ ਆ, ਲੋਕਾਂ ਨੇ ਇਹਨਾਂ ਨੂੰ ਵਾਪਸ ਨਹੀਂ ਲਿਆਣਾਗਾ। ਉੱਥੇ ਤੁਸੀਂ ਕਹਿੰਦੇ ਹੋ ਵੀ ਸਭ ਤੋਂ ਵੱਧ ਵੋਟਾਂ ਨੇ ਜਿਹੜੀਆਂ ਕਿ ਮੈਨੂੰ ਪਈਆਂ, ਕਹਿੰਦੇ 50,000 50% ਤੋਂ ਵੱਧ ਵੋਟਾਂ ਨੇ ਜਿਹੜੀਆਂ ਤੁਹਾਨੂੰ ਪਈਆਂ। ਲੱਗਦਾ ਕਿ ਲੋਕ ਸੀਐਮ ਸਾਹਿਬ ਨੂੰ, ਆਮ ਆਦਮੀ ਪਾਰਟੀ ਨੂੰ ਪਿਆਰ ਨਹੀਂ ਕਰਦੇ?
ਬਹੁਤ ਪਿਆਰ ਕਰਦੇ ਆ ਜੀ। ਉਹਨਾਂ ਦਾ ਕਹਿਣਾ ਤਾਂ ਉਹਨਾਂ ਕੋਲ ਹੋਰ ਸ਼ਬਦ ਹੀ ਨਹੀਂ ਕੋਈ ਕਹਿਣ ਨੂੰ। ਦੂਜੀਆਂ ਪਾਰਟੀਆਂ ਕੋਲ ਉਹਨਾਂ ਨੂੰ ਇੱਕ ਬਹਾਨਾ ਮਿਲਦਾ ਵੀ ਉਹਨਾਂ ਨੂੰ ਪਿਆਰ ਨਹੀਂ ਕਰਦੇ, ਤਾਂ ਹੋਰ ਕੋਈ ਗੱਲ ਕਹਿਣ ਨੂੰ ਹੈ ਨਹੀਂ। ਪੰਜਾਬ ਦੇ ਵਿੱਚ ਜੇ ਤੁਸੀਂ ਦੇਖੋਗੇ, ਹਰ ਜ਼ਿਮੀਂਦਾਰ ਨੂੰ ਨਹਿਰੀ ਪਾਣੀ ਮਿਲ ਗਿਆ, ਦਿਨ ਨੂੰ ਬਿਜਲੀ ਮਿਲੀ ਆ। ਜੋ ਨਸ਼ੇ ਵਾਲੇ ਸੀਗੇ ਜਵਾਕ, ਉਹਨਾਂ ਨੂੰ ਨਸ਼ਾ ਕੇਂਦਰ ਦੇ ਵਿੱਚ ਫ੍ਰੀ ਨਸ਼ੇ ਦਾ ਇਲਾਜ ਕਰਾਇਆ, ਜਾਂ ਜਿਹੜੇ ਨਸ਼ਾ ਵੇਚਦੇ ਸੀ ਉਹਨਾਂ ਨੂੰ ਫੜ ਕੇ ਜੇਲ੍ਹਾਂ ਦੇ ਵਿੱਚ ਭੇਜਿਆ। ਜੋ ਕੰਮ ਕੀਤਾ ਤਾਂ ਵੋਟ ਤਾਂ ਉਹ ਕੰਮ ਨੂੰ ਪਈ ਆ। ਹੁਣ ਉਹਨਾਂ ਕੋਲ ਇਹ ਸ਼ਬਦ ਹੈ ਨਹੀਂ ਕਹਿਣ ਨੂੰ।
ਬਹੁਤ ਵਧੀਆ ਲੱਗਿਆ ਜੀ, ਆਮ ਘਰਾਂ ਦੇ ਕਾਕੇ ਨੂੰ ਅੱਗੇ ਆਉਣ ਦਾ ਮੌਕਾ ਮਿਲਿਆ ਨੌਜਵਾਨਾਂ ਨੂੰ। ਸਾਨੂੰ ਇਹ ਪਾਰਟੀ ਅਕਾਲੀ ਦਲ ਦੀ, ਕਾਂਗਰਸ ਦੀ ਰਹੀ ਆ, ਸਾਰਿਆਂ ਦਾ ਇੱਦਾਂ ਹੀ ਅਸੂਲ ਹੁੰਦਾ ਰਿਹਾ ਕਿ ਆਪਦੇ ਰਿਸ਼ਤੇਦਾਰੀਆਂ ਦੇ ਵਿੱਚ ਭਾਣਜੇ ਭਤੀਜੀਆਂ ਨੂੰ ਟਿਕਟਾਂ ਦਿੰਦੇ ਰਹੇ ਨੇ। ਤੇ ਪਹਿਲੀ ਗੱਲ ਹੋਇਆ ਕਿ ਸਾਡੇ ਵਰਗੇ ਨੌਜਵਾਨ ਜਿਹੜੇ ਕਿ ਜੁੜੇ ਹੋਏ ਨੇ ਧਰਤੀ ਦੇ ਨਾਲ, ਉਹਨਾਂ ਨੂੰ ਅੱਗੇ ਲੈ ਕੇ ਆਉਣ ਦਾ ਜਿਹੜਾ ਟਾਈਮ ਆ, ਜਿਵੇਂ ਅੱਜ ਸੀਐਮ ਸਾਹਿਬ ਨੇ ਦੱਸਿਆ ਕਿ ਸ਼ਾਇਦ ਅਸੀਂ ਵੀ ਅੱਗੇ ਜਾ ਕੇ ਕੁਰਸੀਆਂ ਦੇ ਉੱਤੇ ਬੈਠ ਕੇ ਬਿਰਾਜਮਾਨ ਹੋ ਕੇ ਸਾਨੂੰ ਵੀ ਇੱਕ ਫਿਊਚਰ ਨਜ਼ਰ ਆਇਆ ਕਿ ਸ਼ਾਇਦ ਅਸੀਂ ਆਪਣੇ ਭਾਈਆਂ ਲਈ, ਆਪਣੀ ਭੈਣਾਂ ਲਈ ਇੱਕ ਮਿਸਾਲ ਕਾਇਮ ਕਰੀਏ ਕਿ ਅਸੀਂ ਵੀ ਰਾਜਨੀਤੀ ਦੇ ਜੋ ਗੰਦਾ ਸਮਝਦੇ ਨੇ ਰਾਜਨੀਤੀ ਨੂੰ, ਉਹ ਅੱਗੇ ਆਉਣ, ਵੱਧ ਚੜ੍ਹ ਕੇ ਰਾਜਨੀਤੀ ਦੇ ਵਿੱਚ ਹਿੱਸਾ ਲੈਣ।
ਇੱਦਾਂ ਦੇ ਸਮਾਗਮ ਪਹਿਲਾਂ ਕਦੀ ਹੋਏ ਸੀ?
ਨਾ ਜੀ, ਸਾਨੂੰ ਤਾਂ ਕਿੱਥੇ, ਸਾਨੂੰ ਵੇਖਣ ਨੂੰ ਹੁੰਦੇ ਹੀ ਨਹੀਂ ਸੀਗੇ। ਪਹਿਲੀਆਂ ਸਰਕਾਰਾਂ ਦੇ ਵਿੱਚ ਆਮ ਬੰਦੇ ਨੂੰ ਤਾਂ ਇਹੋ ਜਿਹੇ ਦਾ ਪਤਾ ਹੀ ਨਹੀਂ ਹੁੰਦਾ ਸੀਗਾ, ਟੀਵੀ ਤੇ ਵੇਖਦੇ ਸੀਗੇ। ਮਾਨ ਸਰਕਾਰ ਕਿਤੇ ਇੱਕ ਵਾਰੀ ਹੋਰ ਆ ਜੇ ਨਾ, ਪੰਜਾਬ ਨੂੰ ਰੰਗਲਾ ਬਣਾ ਦੇ।